ਚੱਲੀਏ। ਠੀਕ ਹੈ ਜੀ, ਜ਼ਿਲ੍ਹਾ ਤਰਨਤਾਰਨ ਦੇ ਵਿਖੇ, ਜਿੱਥੇ ਕਿ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸਾਡੇ ਨਾਲ ਜਥੇਬੰਦੀ ਦੇ ਆਗੂ ਸੰਤ ਬਾਬਾ ਨਛੱਤਰਨਾਥ ਵੀ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਬਾਬਾ ਜੀ, ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਪਹਿਲਾਂ ਤੇ ਮੈਂ ਜ਼ਿਲ੍ਹਾ ਤਰਨਤਾਰਨ ਦੇ ਜਿੰਦਾ ਦਿਲ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਉਹ ਅਣਥੱਕ ਯੋਧੇ ਜਰਨੈਲਾਂ ਦਾ ਧੰਨਵਾਦ ਕਰਦਾ, ਕਿਉਂਕਿ ਇੰਨੀ ਗਰਮੀ ਦੇ ਵਿੱਚ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਜਿਹੜੀ ਸ਼ੋਭਾ ਯਾਤਰਾ, ਚੇਤਨਾ ਸ਼ੋਭਾ ਯਾਤਰਾ ਜਿਹੜੀ ਵਿਸ਼ਾਲ ਰੱਖੀ ਗਈ ਸੀਗੀ, ਸੰਗਤ ਦਾ, ਸਮਾਜ ਦਾ ਇੰਨਾ ਵੱਡਾ ਹੁੰਗਾਰਾ ਮਿਲਿਆ ਕਿ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਲੈ ਕੇ ਜਾਣ ਵਾਲੇ ਲੋਕ ਜਿਹੜੇ ਆ, ਉਹ ਇਸ ਯਾਤਰਾ ਦਾ ਹਿੱਸਾ ਬਣੇ ਆ। ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਵੱਲੋਂ ਇਹ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਜਿਹੜੀ ਯਾਤਰਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਕੱਢੀ ਗਈ ਹੈ, ਇਹ ਇਤਿਹਾਸਕ ਹੈ। ਸਾਥੀਓ, ਅੱਜ ਤੋਂ ਤੁਸੀਂ ਨੀਂਹ ਰੱਖੀ ਹੈ ਕਿ ਅਸੀਂ ਆਪਣੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੀ ਸੋਚ ਤੇ ਪਹਿਰਾ ਦਿੰਦੇ ਹਾਂ ਤੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਸੋਚ ਨੂੰ ਮੰਨਦੇ ਹਾਂ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਹੱਥਾਂ ਦੇ ਵਿੱਚ ਕਲਮ ਸਾਨੂੰ ਇਸ਼ਾਰਾ ਕਰਦੀ ਹੈ ਕਿ ਅਸੀਂ ਐਜੂਕੇਸ਼ਨ ਲੈਣੀ, ਵਿੱਦਿਆ ਦਾ ਜਿਹੜਾ ਆ ਉਹ ਚਾਨਣ ਗ੍ਰਹਿਣ ਕਰਨਾ। ਪਰ ਸਾਡਾ ਸਮਾਜ ਉਸ ਕਲਮ ਨੂੰ ਭੁੱਲਦੇ ਹੋਏ ਅੰਬੇਡਕਰ ਦੀ ਫਿਲਾਸਫੀ ਨੂੰ ਫੋਲੋ ਨਹੀਂ ਕਰ ਪਾਇਆ। ਪਰ ਮੈਂ ਅਪੀਲ ਕਰਦਾ ਹੁਣ ਮੇਰੇ ਸਮਾਜ ਦੇ ਉਹ ਅਣਥੱਕ ਯੋਧੇ ਜਰਨੈਲ ਜੋ ਪਿੰਡਾਂ, ਕਸਬਿਆਂ, ਸ਼ਹਿਰਾਂ, ਗਲੀਆਂ, ਮੁਹੱਲਿਆਂ ਦੇ ਵਿੱਚ ਕੌਮ ਨੂੰ ਹਲੂਣਾ ਦੇ ਰਹੇ ਆ ਕਿ ਆਓ ਉਠੋ ਸਮਾਜ ਦੇ ਲੋਕੋ, ਆਪਣੇ ਅਧਿਕਾਰਾਂ ਦੀ, ਜੋ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਜੀ ਨੇ ਸੰਵਿਧਾਨਕ ਰਾਈਟ ਦਿੱਤੇ, ਉਹਨਾਂ ਅਧਿਕਾਰਾਂ ਨੂੰ ਪ੍ਰਾਪਤ ਕਰਨ ਲਈ ਅੱਗੇ ਆਓ ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਓ, ਕਿਉਂਕਿ ਜਿੰਨਾ ਤੱਕ ਤੁਹਾਡੇ ਬੱਚਿਆਂ ਕੋਲ ਐਜੂਕੇਸ਼ਨ ਨਹੀਂ ਹੋਏਗੀ, ਓਨਾ ਤੱਕ ਤੁਹਾਡੇ ਜਿਹੜੇ ਅਧਿਕਾਰ ਹੈ, ਤੁਹਾਡੀ ਜਾਣਕਾਰੀ ਕਿੱਦਾਂ ਤੁਹਾਨੂੰ ਪਤਾ ਲੱਗੇਗਾ ਕਿ ਸਾਡੇ ਰਾਈਟ ਕੀ ਹੈ, ਸਾਨੂੰ ਸੰਵਿਧਾਨ ਵਿੱਚ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਦਿੱਤਾ ਕੀ। ਸੋ ਇਸ ਕਰਕੇ ਮੇਰੀ ਅਪੀਲ ਹੈਗੀ ਹੈ, ਕਿਉਂਕਿ ਮੈਂ ਜ਼ੋਰਦਾਰ ਮੰਗ ਕਰਦਾ ਰਿਹਾ ਕਿ ਜਿਹੜਾ ਲੈਂਡ ਸੀਲਿੰਗ ਐਕਟ ਹੈ, ਇਹਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ। ਜੋ ਮੇਰਾ ਸਮਾਜ ਸ਼ਡਿਊਲ ਕਾਸਟ ਐਸਸੀ ਭਾਈਚਾਰਾ ਪਿੰਡਾਂ ਕਸਬਿਆਂ 'ਚ ਬੈਠਾ ਹੈ, ਉਹਨਾਂ ਕੋ ਦੋ ਦੋ ਮਰਲਿਆਂ ਦੇ ਵਿੱਚ ਰਹਿਣ ਲਈ ਜਿਹੜਾ ਮਜਬੂਰ ਹੈਗੇ ਆ। ਸਰਕਾਰ ਜਿਹੜੇ ਇੱਕ ਧਿਰਾਂ ਕੋ 5-500 ਕਿੱਲਾ, 7-700 ਕਿੱਲਾ, 32-3200 ਕਿੱਲਾ, ਜਾਣੀ ਕਿ 30-30, 40-40 ਕਿੱਲੇ ਆ ਜ਼ਮੀਨ ਦੇ, ਪਰ ਸਾਡੇ ਮੇਰੇ ਪਰਿਵਾਰ ਜਿਹੜੇ ਪਿੰਡਾਂ ਕਸਬਿਆਂ ਜਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਇੱਕ ਇੱਕ ਦੋ ਦੋ ਮਰਲਿਆਂ ਦੇ ਵਿੱਚ ਰਹਿਣ ਲਈ ਮਜਬੂਰ ਨੇ। ਸਾਡੇ ਹਿੱਸੇ ਦੀ ਜ਼ਮੀਨ ਸੰਵਿਧਾਨਕ ਜਿਹੜੀ ਹੈ, ਉਹ ਗਈ ਕਿੱਥੇ? ਉਹ ਕੌਣ ਲੈ ਗਿਆ? ਇਹ ਤੇ ਸਾਥੀਓ ਉਂਗਲ ਚੁੱਕਣ ਦੀ ਤੁਹਾਨੂੰ ਜ਼ਰੂਰਤ ਹੈ। ਆਓ ਪਿੰਡਾਂ 'ਚੋਂ ਉੱਠ ਕੇ ਲੈਂਡ ਸੀਲਿੰਗ ਐਕਟ ਦੇ ਅਗੇਂਸਟ ਲਾਗੂ ਕਰਾਉਣ ਲਈ, ਜਿਹੜਾ ਇਹ ਲਾਗੂ ਨਹੀਂ ਕਰ ਰਿਹਾ, ਉਹਦੇ ਖਿਲਾਫ ਜਿਹੜਾ ਹੱਲਾ ਮਾਰ ਕੇ ਲਾਗੂ ਕਰਾਈਏ। ਤੁਹਾਡੇ ਜਿਹੜੇ ਦੁੱਖਾਂ ਤਕਲੀਫਾਂ ਨੂੰ ਤੁਹਾਨੂੰ ਪਤਾ ਲੱਗ ਜਾਏਗਾ। ਜਦੋਂ ਤੁਹਾਡੇ ਕੋਲ ਜ਼ਮੀਨਾਂ ਹੋਣਗੀਆਂ, ਜਦੋਂ ਤੁਸੀਂ ਜ਼ਮੀਨਾਂ ਦੇ ਮਾਲਕ ਹੋਵੋਗੇ, ਫਿਰ ਤੁਹਾਨੂੰ ਕਿਤੇ ਆਪਣੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦਾ ਸਮਾਗਮ ਕਰਾਉਣ ਲੱਗਿਆ ਭੰਡਾਰਿਆਂ ਦੇ ਲੰਗਰਾਂ ਦੇ ਕੋਈ ਪਰਵਾਹ ਨਹੀਂ ਹੋਏਗੀ। ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਜੋ ਸ਼ੋਭਾ ਯਾਤਰਾ ਆਉਂਦੀਆਂ, ਉਹਦੇ ਵਿੱਚ ਲੰਗਰ ਭੰਡਾਰੇ ਜਿਹੜੇ ਆ ਉਹ ਖੁੱਲੇ ਤੁਸੀਂ ਲਾ ਸਕਦੇ ਆ। ਇਸ ਕਰਕੇ ਲੈਂਡ ਸੀਲਿੰਗ ਐਕਟ ਨੂੰ ਜਿਹੜਾ ਆ ਜ਼ੋਰਦਾਰ ਤਰੀਕੇ ਨਾਲ ਆਪਾਂ ਨੂੰ ਅੱਗੇ ਹੋ ਕੇ ਲਾਗੂ ਕਰਾਉਣਾ।
ਹਜ਼ਾਰਾਂ ਦੀ ਗਿਣਤੀ ਵਿੱਚ ਅੱਜ ਸ਼ੋਭਾ ਯਾਤਰਾ ਵਿੱਚ ਸੰਗਤ ਆਈ ਆ, ਉਹਨਾਂ ਦੇ ਮੂੰਹ ਤੇ ਕਿੱਦਾਂ ਦੀ ਚਪੇੜ ਹੋਊਗੀ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਪਿਛਲੇ ਦਿਨੀ ਵੀਡੀਓ ਵੀ ਪਾਈਆਂ ਗਈਆਂ ਜੀ?
ਉਹ ਮੈਂ ਤੇ ਚਲੋ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਪਵਿੱਤਰ ਬ੍ਰਹਮਾਲਿਆ ਦੇ ਅੰਦਰ ਮੌਜੂਦ ਹਾਂ। ਇਹੋ ਜਿਹੇ ਕੁੱਤੇ ਗੰਦੇ ਆਂਡੇ ਨੂੰ ਮੈਂ ਚਲੋ ਇੱਥੋਂ ਮੇਰੇ ਮੂੰਹ ਇਹੋ ਜਿਹੇ ਲਫ਼ਜ਼ ਵੈਸੇ ਮੈਂ ਸਮਝਦਾ ਨਿਕਲਣੇ ਨਹੀਂ ਚਾਹੀਦੇ, ਕਿਉਂਕਿ ਸਾਡੇ ਪਰਮੇਸ਼ਰ ਦਾ ਧਾਮ ਹੈ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ। ਪਰ ਜਦੋਂ ਸਾਡੀ ਕੋਈ ਅਣਖ ਨੂੰ ਵਿਗਾੜਦਾ ਤੇ ਇਹਦੇ ਵਿੱਚ ਇਹ ਨਹੀਂ ਹੈ ਕਿ ਸਮਾਜ ਜਿਹੜਾ ਸਾਡਾ ਨਗੱਲਾ ਸਮਾਜ ਨਹੀਂ, ਸਾਡਾ ਇਤਿਹਾਸ ਚੈੱਕ ਕਰੋ, ਕਿਉਂਕਿ ਸਾਡਾ ਸਮਾਜ ਯੋਧੇ ਜਰਨੈਲਾਂ ਦਾ ਸਮਾਜ ਹੈ, ਜਿਹੜਾ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੀ ਸ਼ਾਨ ਦੇ ਅਗੇਂਸਟ ਜਾਂ ਬਾਬਾ ਸਾਹਿਬ ਡਾਕਟਰ BR Ambedkar Sahib ji ਦੀ ਪ੍ਰਤਿਮਾ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਜੋ ਤੋੜ ਭੰਨ ਦੀ ਕੋਸ਼ਿਸ਼ ਕਰੇਗਾ ਤੇ ਜਿਹੜੀਆਂ ਬਾਹਾਂ ਆ ਉਹ ਤੋੜ ਕੇ ਹਟਾਂਗੇ। ਇਦਾਂ ਹਟਣ ਵਾਲਿਆਂ ਚੋਂ ਨਹੀਂ, ਨਾ ਸਾਨੂੰ ਖੌਫ ਹੈ, ਨਾ ਅਸੀਂ ਡਰਦੇ ਹਾਂ, ਕਿਉਂਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ। ਪਰ ਜੇਕਰ ਕੋਈ ਸਾਡੀ ਅਣਖ ਨੂੰ ਵੰਗਾਰੇਗਾ, ਸਾਡੇ ਅੰਬੇਡਕਰ ਸਾਹਿਬ ਜੋ ਸਾਡੇ ਪੂਜਨੀਏ ਆ, ਉਹਨਾਂ ਦੀ ਜਿਹੜੀ ਪ੍ਰਤਿਮਾ ਨੂੰ ਢਾਉਣ ਦੀ ਕੋਸ਼ਿਸ਼ ਕਰੇਗਾ ਜਾਂ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕਰੇਗਾ ਤੇ ਅਸੀਂ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ
ਬਾਬਾ ਜੀ, ਵੇਖਿਆ ਜਾਵੇ ਨਾ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਈ ਆ, ਪਰ ਪ੍ਰਸ਼ਾਸਨ ਵੱਲੋਂ ਕੋਈ ਐਸਾ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ ਜੀ।
ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ, ਜੇਕਰ ਇਹ ਜ਼ਿਲ੍ਹਾ ਪ੍ਰਸ਼ਾਸਨ ਸ਼ਡਿਊਲ ਕਾਸਟ ਲੋਕਾਂ ਪ੍ਰਤੀ ਇਮਾਨਦਾਰ ਹੁੰਦਾ, ਕਿਉਂਕਿ ਇੱਥੇ ਹੁੰਦੀ ਕਿਸੇ ਅਦਰ ਲੋਕਾਂ ਦੀ ਯਾਤਰਾ, ਇਹਨਾਂ ਅੱਗੇ ਪਿੱਛੇ ਭੱਜੇ ਫਿਰਨਾ ਸੀਗਾ, ਪਰ ਇੱਥੇ ਬਾਬਾ ਸਾਹਿਬ ਅੰਬੇਡਕਰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਵਚਿਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਾਜ ਤੇ ਆਪਣੀ ਆਵਾਮ ਨੂੰ ਅਪੀਲ ਕਰਦਾ ਕਿ ਤੁਸੀਂ ਪਿੰਡਾਂ 'ਚੋਂ ਉੱਠੋ। ਆਉਣ ਵਾਲੇ ਸਮੇਂ 'ਚ ਅਸੀਂ ਖੁਦ ਆਪ ਜਿਹੜਾ ਆਪਣੇ ਅੰਬੇਡਕਰ ਸਾਹਿਬ ਦੀ ਯਾਤਰਾ ਦੇ ਉੱਤੇ ਵਲੰਟੀਅਰਾਂ ਦੇ ਰੂਪ ਦੇ ਵਿੱਚ ਅਸੀਂ ਆਪ ਰਸਤੇ, ਕਿਉਂਕਿ ਅੱਜ ਬਲੋਕੇਜ ਹੋਈ, ਯਾਤਰਾ ਲੰਘਣ ਲੱਗਿਆ ਲੋਕਾਂ ਨੂੰ ਪਰੇਸ਼ਾਨ ਹੋਏ, ਕਿਉਂਕਿ ਰੂਟ ਜਦੋਂ ਅਸੀਂ ਪ੍ਰਸ਼ਾਸਨ ਨੂੰ ਦਿੱਤਾ ਪਿਆ ਸੀਗਾ, ਰੂਟ ਨੂੰ ਪ੍ਰੋਪਰ ਤਰੀਕੇ ਨਾਲ ਖਾਲੀ ਕਿਉਂ ਨਹੀਂ ਕਰਾਇਆ ਗਿਆ, ਸਾਨੂੰ ਰੂਟ ਜਿਹੜਾ ਬਣਾ ਕੇ ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਇਹ ਜਿਹੜਾ ਇਸ਼ਾਰਾ ਕਰਦੀ ਹੈ ਮਾਨਸਿਕਤਾ ਜਿਹੜੀ ਇੱਥੋਂ ਦੇ ਐਸਐਸਪੀ ਦੀ, ਇੱਥੋਂ ਦੇ ਡਿਪਟੀ ਦੀ, ਉਹ ਜੱਟ ਮਾਨਸਿਕਤਾ ਆ। ਉਹਨਾਂ ਦੇ ਦਿਮਾਗ ਦੇ ਵਿੱਚ, ਧੌਣ ਦੇ ਵਿੱਚ ਇੱਕ ਜਿਹੜਾ ਆ ਉਹ ਮਨੂਵਾਦ ਵਾਲਾ ਕਿੱਲਾ ਆ ਕਿ ਉਹ ਸ਼ੈਡੂਲ ਕਾਸਟ ਭਾਈਚਾਰੇ ਨੂੰ ਜਿਹੜਾ ਆ ਉਹ ਮਾਣ ਸਨਮਾਨ ਦੇਣਾ ਨਹੀਂ ਚਾਹੁੰਦੇ। ਮੈਂ ਅਪੀਲ ਕਰਦਾ ਆਵਾਮ ਨੂੰ ਕਿ ਤੁਸੀਂ ਆਪਣੇ ਅਧਿਕਾਰਾਂ ਤੋਂ ਸੁਚੇਤ ਹੋਵੋ ਤੇ ਤੁਸੀਂ ਆਪਣੇ ਹੱਕਾਂ ਲਈ ਅੱਗੇ ਆਓ। ਜੈ ਵਾਲਮੀਕੀ।
ਸੋ
ਨਾਥ ਸ਼ੇਰਗਿੱਲ ਜੀ ਵੱਲੋਂ ਸ਼ੋਭਾ ਯਾਤਰਾ ਤਰਨਤਾਰਨ ਸਾਹਿਬ 'ਚ ਨਿਕਾਲੀ ਜਾ ਰਹੀ ਹੈ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਯੰਤੀ ਤੇ। ਬਾਬਾ ਸਾਹਿਬ ਦਾ ਮਤਲਬ ਹੈਗਾ ਅਧਿਕਾਰ, ਬਾਬਾ ਸਾਹਿਬ ਦਾ ਮਤਲਬ ਹੈਗਾ ਸਮਾਨਤਾ ਲਈ ਜੰਗ, ਬਰਾਬਰੀ ਲਈ ਜੰਗ। ਔਰ ਜਿੱਥੇ ਭਗਵਾਨ ਵਾਲਮੀਕ ਮਹਾਰਾਜ ਦੇ ਜੈਕਾਰੇ ਲਾਏ ਜਾ ਰਹੇ ਆ, ਬਾਬਾ ਸਾਹਿਬ ਨੂੰ ਯਾਦ ਕੀਤਾ ਜਾ ਰਿਹਾ, ਉੱਥੇ ਅਧਿਕਾਰਾਂ ਦੀ ਵੀ ਗੱਲ ਹੋ ਰਹੀ ਹੈ। ਲੈਂਡ ਸੀਲਿੰਗ ਐਕਟ, 17.5 ਏਕੜ ਤੋਂ ਉੱਪਰ ਜ਼ਮੀਨ ਜਿਹੜੀ ਆ ਉਹ ਦਲਿਤਾਂ ਦੇ ਵਿੱਚ, ਐਸਸੀ ਸਮਾਜ ਦੇ ਵਿੱਚ ਵੰਡੀ ਜਾਣੀ ਚਾਹੀਦੀ, ਗਰੀਬਾਂ 'ਚ ਵੰਡੀ ਜਾਣੀ ਚਾਹੀਦੀ। ਦੂਜਾ ਇਹ ਹੈ ਕਿ 12.5% ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦਾ ਰਾਖਵਾਂਕਰਨ ਉਚੇਰੀ ਸਿੱਖਿਆ 'ਚ ਲਾਗੂ ਹੋਣਾ ਚਾਹੀਦਾ। ਨੌਕਰੀਆਂ 'ਚ ਲਾਗੂ ਕੀਤਾ ਕੋਰਟ ਦੇ ਫੈਸਲੇ ਤੋਂ ਬਾਅਦ, ਪਰ ਉਚੇਰੀ ਸਿੱਖਿਆ ਤੋਂ ਹੀ ਨੌਕਰੀ ਦੇ ਰਾਹ ਨਿਕਲਦੇ ਨੇ। ਬੀਏ, ਬੀਸੀਏ ਵਰਗੀਆਂ ਸੀਟਾਂ 'ਚ, ਐਮਬੀਏ, ਬੀਬੀਏ ਵਰਗੀਆਂ ਸੀਟਾਂ 'ਚ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦਾ 12.5% ਰਾਖਵਾਂਕਰਨ ASAP implement ਹੋਣਾ ਚਾਹੀਦਾ। ਔਰ ਤੀਜੀ ਮੰਗ ਇਹ ਆ ਕਿ ਵੱਡੇ ਪੱਧਰ ਤੇ 18,000 ਰੁਪਈਆ ਦਿੱਲੀ ਦੇ ਵਿੱਚ ਕਰਤਾ ਗਿਆ ਕੇਂਦਰ ਸਰਕਾਰ, ਸੂਬਾ ਸਰਕਾਰ ਵੱਲੋਂ ਘੱਟ ਤੋਂ ਘੱਟ ਮਜ਼ਦੂਰੀ ਦਰ, ਪਰ ਸਾਡੇ ਐਸਸੀ ਸਮਾਜ ਦੇ ਹਜ਼ਾਰਾਂ ਲੱਖਾਂ ਭੈਣ ਭਰਾ ਜਿਹੜੇ ਆ ਉਹ ਇਹ ਠੇਕੇਦਾਰੀ ਦਾ ਸੰਤਾਪ ਝੱਲ ਰਹੇ ਆ। ਘੱਟ ਘਟਾ ਕੇ 94 9500 ਰੁਪਏ ਉਹਨਾਂ ਦੇ ਹੱਥ 'ਚ ਆਉਂਦੀ ਆ। ਉਸ ਮੁੱਦੇ ਨੂੰ ਵੀ ਆਪਾਂ ਸੜਕ ਤੇ
ਇਹਨਾਂ ਮੰਗਾਂ ਨੂੰ ਲੈ ਕੇ ਸਮਾਜ ਨੂੰ ਕਿਸ ਤਰ੍ਹਾਂ ਵੇਖ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਹੀ ਸ਼ਾਨਦਾਰ। ਮੋਗੇ ਤੋਂ ਲੈ ਕੇ ਧਾਰੀਵਾਲ, ਗੁਰਦਾਸਪੁਰ, ਮੁਕਤਸਰ ਸਾਹਿਬ, ਹਰ ਜਗ੍ਹਾ ਇਹ ਮੂਵਮੈਂਟ ਨੂੰ ਚਲਾ ਰਹੇ ਆ। ਸੰਤ ਸਮਾਜ ਦੀ ਜਦੋਂ ਰਹਿਨੁਮਾਈ ਮਿਲਦੀ ਹੈ ਨਾ, ਤੇ ਫਿਰ ਜਿਹੜੀ ਸੰਘਰਸ਼ ਹੈਗਾ ਉਹ ਕਿਤੇ ਨਾ ਕਿਤੇ ਲੌਜੀਕਲ ਕਨਕਲੂਜਨ ਤੇ ਜਾਣ ਦੀ ਤਿਆਰੀ 'ਚ ਹੁੰਦਾ ਔਰ ਈਜ਼ੀ ਹੋ ਜਾਂਦਾ ਸਮਾਜ ਨੂੰ। ਪਰ ਹਾਲੇ ਵੀ ਵੱਡੇ ਪੱਧਰ ਤੇ ਜਗਾਉਣ ਦੀ ਲੋੜ ਹੈਗੀ ਹੈ, ਪਰ ਤੁਹਾਡੀ ਤੇ ਮੇਰੀ ਮਿਹਨਤ ਜਿਹੜੀ ਹੈ ਉਹ ਜ਼ਿਆਦਾ ਜ਼ਰੂਰੀ ਹੈ। ਪੱਤਰਕਾਰ ਨੂੰ ਵੀ ਆਜ਼ਾਦੀ ਜਿਹੜੀ ਹੈ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਆਰਟੀਕਲ 19 ਤੋਂ ਮਿਲੀ ਹੈ ਔਰ ਮੈਨੂੰ ਵੀ ਬੋਲਣ
ਜੇਕਰ ਗੱਲ ਕਰੀਏ ਤਾਂ ਸਮਾਜ ਨੂੰ ਹਰ ਸੰਘਰਸ਼ ਕਰਕੇ ਹੀ ਕਿਉਂ ਮਿਲਦਾ ਜੀ? ਕਿਉਂਕਿ ਬਾਬਾ ਸਾਹਿਬ ਜੀ ਕਾਨੂੰਨ ਮੰਤਰੀ ਵੀ ਰਹੇ ਆ, ਉਹਨਾਂ ਨੇ ਕਾਨੂੰਨ ਸੰਵਿਧਾਨ ਦੇ ਵਿੱਚ ਸਾਰਾ ਕੁਝ ਦੇ ਦਿੱਤਾ, ਪਰ ਫਿਰ ਵੀ ਸਮਾਜ ਨੂੰ ਇੰਨਾ ਸੰਘਰਸ਼ ਕਿਉਂ ਕਰਨਾ ਪਿਆ?
ਉਹਦਾ ਕਾਰਨ ਹੈ ਜੀ ਹਜ਼ਾਰਾਂ ਸਾਲ ਦਾ ਸੰਤਾਪ ਜੀ। ਮਨੂ ਸਮ੍ਰਿਤੀ ਦੀ ਸੋਚ ਦੇ ਨਾਲ ਅੱਜ ਪਿੰਡਾਂ ਦੇ ਵਿੱਚ ਜਿਹੜੇ ਘੜੰਮ ਚੌਧਰੀ ਆ, ਉਹਨਾਂ 'ਚ ਵੀ ਮਨੂ ਸਮ੍ਰਿਤੀ ਹੈਗੀ ਹੈ। ਤੁਲਸੀਦਾਸ ਬੋਲਦਾ ਜਿਹੜਾ ਕਹਿੰਦਾ, "ਡੋਲ ਗਵਾਰ ਸ਼ੂਦਰ ਪਸ਼ੂ ਨਾਰੀ, ਸਗਲ ਤਾੜਨ ਕੇ ਅਧਿਕਾਰੀ।"
ਜਿਸ ਕੌਮ ਨੂੰ, ਜਿਸ ਵਰਗ ਨੂੰ ਹਜ਼ਾਰਾਂ ਸਾਲ ਤੋਂ ਕੰਧ ਨਾਲ ਲਾਇਆ ਗਿਆ ਹੋਵੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਉਹਦਾ ਸ਼ੋਸ਼ਣ ਕੀਤਾ ਗਿਆ ਹੋਵੇ, ਤੇ ਉਹਨੂੰ ਹਾਲੇ ਸਿਰਫ 75 ਸਾਲ ਹੀ ਹੋਏ ਆ। 26 ਜਨਵਰੀ 1950 ਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਮਹਿਲਾਵਾਂ ਲਈ, ਦਲਿਤਾਂ ਲਈ, ਐਸਸੀ ਸਮਾਜ ਲਈ ਰਸਤੇ ਖੋਲ੍ਹ ਕੇ ਦਿੱਤੇ। ਅੱਜ 75 ਸਾਲ ਬਾਅਦ ਮਾਈਕ ਤੁਹਾਡੇ ਹੱਥ 'ਚ ਹੈਗਾ, ਬੋਲਣ ਦਾ ਹੱਕ ਹੈਗਾ। ਮੈਂ ਇੱਕ ਜਥੇਬੰਦੀ ਚਲਾ ਰਿਹਾ, ਆਪਣੇ ਹੱਕ ਰੱਖ ਰਿਹਾ। ਮੇਰੇ ਬੱਚੇ ਜਿਹੜੇ ਨੇ, ਤੁਹਾਡੇ ਸਾਥੀ ਭੈਣ ਭਰਾ ਅੱਜ ਆਈਪੀਐਸ, ਆਈਏਐਸ ਲੱਗ ਰਹੇ ਨੇ, ਯੂਪੀਐਸਸੀ ਕਲੀਅਰ ਕਰ ਰਹੇ ਆ। ਥੋੜ੍ਹਾ ਸਮਾਂ ਲੱਗੇਗਾ, ਪਰ ਬਦਲਾਵ ਆਏਗਾ।
ਤੇ ਉਹਨਾਂ ਸ਼ਰਾਰਤੀ ਲੋਕਾਂ ਨੂੰ ਜੋ ਲਗਾਤਾਰ ਵੀਡੀਓ ਪਾ ਕੇ ਬਾਬਾ ਸਾਹਿਬ ਬਾਰੇ ਅਪਸ਼ਬਦ ਵੀ ਬੋਲੇ ਜੀ ਉਹਨਾਂ।
ਬਾਬਾ ਸਾਹਿਬ ਦੇ ਅਪਸ਼ਬਦ ਵੀ ਬੋਲੇ ਔਰ ਬੇਅਦਬੀ ਵੀ ਕਰ ਰਹੇ ਆ। ਉਹਦਾ ਕਾਰਨ ਇਹ ਹੈਗਾ, ਬਰਾਬਰੀ ਨੂੰ ਰੋਕਣਾ ਚਾਹੁੰਦੇ ਆ। ਇਹ ਪਿੰਡਾਂ ਦੇ ਵਿੱਚ ਘੁੰਮਣ ਵਾਲੇ ਘੜੰਮ ਚੌਧਰੀ ਨੇ। ਉਹ ਘੜੰਮ ਚੌਧਰੀ ਜਿਹੜੀ ਆ, ਉਹਨਾਂ ਦੀਆਂ ਸ਼ਕਲਾਂ ਵੱਖਰੀਆਂ ਹੋ ਸਕਦੀਆਂ, ਪਰ ਉਹਨਾਂ 'ਚ ਬ੍ਰਾਹਮਣਵਾਦ ਹੈਗਾ, ਮਨੂਵਾਦ ਹੈਗਾ। ਉਹ ਬਰਾਬਰੀ ਨੂੰ ਰੋਕ ਰਹੇ ਨੇ। ਦਲਿਤਾਂ ਦਾ ਉਥਾਨ, ਦਲਿਤ ਅੱਜ ਬਰਾਬਰ ਤੇ ਆ ਕੇ ਬਹਿਣ ਲੱਗ ਪਏ ਆ, ਐਸਸੀ ਸਮਾਜ ਬਰਾਬਰ ਤੇ ਬਹਿਣ ਲੱਗ ਪਿਆ ਕੁਰਸੀਆਂ ਤੇ। ਉਹ ਕਿਤੇ ਨਾ ਕਿਤੇ ਪੰਨੂ ਵਰਗੀਆਂ ਕਤੀੜਾਂ ਨੂੰ ਚੁੱਭ ਰਿਹਾ। ਇਹ ਹੁਣ ਪੰਨੂ ਨਹੀਂ ਬੋਲਦਾ, ਇਹ ਪੰਨੂ ਦੇ ਵਿੱਚ ਮਨੂਵਾਦ ਬੋਲ ਰਿਹਾ, ਬ੍ਰਾਹਮਣਵਾਦ ਬੋਲ ਰਿਹਾ ਔਰ ਪਿੰਡਾਂ ਦਾ ਘੜੰਮ ਚੌਧਰੀਵਾਦ ਬੋਲ ਰਿਹਾ।
ਜਿਵੇਂ ਅੱਜ ਸੰਗਤ ਨੇ ਇਕੱਠ ਵੀ ਬਹੁਤ ਤਗੜਾ ਕੀਤਾ, ਉਸ ਦੇ ਮੂੰਹ ਤੇ ਕਿੰਨੀ ਵੱਡੀ ਚਪੇੜ ਹੋਊਗੀ?
ਪੂਰੇ ਪੰਜਾਬ ਦੇ ਵਿੱਚ ਐਸਸੀ ਸਮਾਜ ਨੇ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੇ ਵੱਡੇ ਪੱਧਰ ਦੇ ਉੱਤੇ ਇਸ ਕੱਟੜਪੰਥੀ ਨਫ਼ਰਤੀ ਸੋਚ ਨੂੰ ਸੜਕ ਦੇ ਉੱਤੇ ਮੁਕਾਬਲਾ ਕੀਤਾ। ਆਪਾਂ ਰਾਤ ਦੇ ਹਨੇਰਿਆਂ ਵਾਂਗ, ਪੰਨੂ ਵਰਗੀ ਕਤੀੜ ਵਾਂਗ ਨਹੀਂ ਆਉਂਦੇ। ਤੇ ਜਿਹੜੇ ਪੰਨੂ ਦੇ ਇੱਥੇ ਸਾਥੀ ਪੰਜਾਬ 'ਚ ਘੁੰਮ ਰਹੇ ਆ, ਕਿਹੜੀ ਸੜਕ ਤੇ ਉਹਨਾਂ ਨੂੰ ਨਹੀਂ ਵੰਗਾਰਿਆ ਗਿਆ? ਅੰਮ੍ਰਿਤਸਰ 'ਚ ਨਹੀਂ ਵੰਗਾਰਿਆ ਗਿਆ ਕਿ ਤਰਨਤਾਰਨ ਸਾਹਿਬ 'ਚ, ਕਿ ਮੋਗੇ ਮੁਕਤਸਰ ਦੇ ਵਿੱਚ ਨਹੀਂ, ਕਿ ਜਲੰਧਰ ਲੁਧਿਆਣੇ 'ਚ ਨਹੀਂ? ਕੋਈ ਆਇਆ ਸਾਹਮਣੇ?
ਨਹੀਂ।
ਨਹੀਂ ਆਇਆ, ਨਾ ਇਹਨਾਂ ਦੀ ਔਕਾਤ ਹੈਗੀ ਹੈ। ਸਿਰਫ ਰਾਤ ਦੇ ਹਨੇਰਿਆਂ ਦੇ ਵਿੱਚ ਇਹ ਮਨੂਵਾਦੀ, ਬ੍ਰਾਹਮਣਵਾਦੀ, ਘੜੰਮ ਚੌਧਰੀ ਵਾਲੀ ਸੋਚ।